ਗੁਰਮੁਖ ਨਹੀਂ ਹੁੰਦਾ ਤੇ ਧੁਰ ਤੋਂ ਕੋਈ ਮਨਮੁਖ ਵੀ ਨਹੀਂ ਹੁੰਦਾ ਜੀ। ਇਸੇ ਸੰਸਾਰ ਵਿੱਚ ਆਣ ਕਰਕੇ ਹੀ ਮਨਮੁਖ ਵਾਲਾ ਪਾਸਾ ਮਿਲਦਾ ਔਰ ਗੁਰਮੁਖ ਵਾਲਾ ਪਾਸਾ ਮਿਲਦਾ ਹੈ। ਇਸੇ ਕਰਕੇ ਮਹਾਰਾਜ ਨੇ ਆਖਿਆ, ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ। ਤੇਰੀਆਂ ਪਰੇਸ਼ਾਨੀਆਂ, ਤੇਰੇ ਦੁੱਖ, ਤੇਰੀਆਂ ਸਮੱਸਿਆਵਾਂ ਰੱਬ ਚੰਗੀ ਤਰ੍ਹਾਂ ਜਾਣਦਾ ਹੈ। ਬਸ ਤੂੰ ਉਹਦੇ ਦਰਸਾਏ ਅਨੁਸਾਰ ਚੱਲੀ ਜਾ, ਸੁੱਖਾਂ ਦਾ ਦਰਵਾਜ਼ਾ ਵੀ ਖੋਲ੍ਹ ਦਿੰਦਾ ਹੈ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਵੀ ਸਾਰਾ ਕੁਝ ਰੱਬ ਦੀ ਨਜ਼ਰ ਦੇ ਵਿੱਚ ਹੈ, ਸਾਰਾ ਕੁਝ ਉਹਦੀ ਦੇਖ ਰੇਖ ਦੇ ਵਿੱਚ ਹੋ ਰਿਹਾ। ਮਹਾਰਾਜ ਮਿਹਰ ਕਰਦੇ, ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਏਂਦਾ, ਆਪੇ ਦੇ ਵਡਿਆਈਆਂ ਆਪੇ ਹੀ ਕਰਮ ਕਰਾਏਂਦਾ। ਉਹਨਾਂ ਬੰਦਿਆਂ ਦੇ ਕੋਲੋਂ ਸੋਹਣੇ ਕਰਮ ਕਰਾਉਣੇ ਸ਼ੁਰੂ ਕਰ ਦਿੰਦਾ ਜਿਨ੍ਹਾਂ ਨੂੰ ਉਹਨੇ ਵਡਿਆਈ ਦੇਣੀ ਹੁੰਦੀ ਹੈ। ਆਪੇ ਹੀ ਕਰਮ ਕਰਾਏਂਦਾ। ਵੱਡੋ ਵੱਡਾ ਵੱਡ ਮੇਦਨੀ, ਜਿੰਨੇ ਵੱਡੀ ਧਰਤੀ ਸਾਜੀ ਹੈ, ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏਂਦਾ। ਤੇ ਇਸ ਧਰਤੀ ਤੇ ਜਿੰਨੇ ਵੀ ਜੀਵ ਨੇ, ਉਹ ਕਹਿੰਦੇ ਸਾਰੇ ਰੱਬ ਨੇ ਧੰਦਿਆਂ ਦੇ ਵਿੱਚ ਲਾਏ ਹੋਏ ਨੇ। ਛੋਟਾ ਜਿਹਾ ਕੀੜਾ ਵੀ ਤੁਸੀਂ ਦੇਖੋਗੇ, ਉਹ ਵੀ ਕੋਈ ਨਾ ਕੋਈ ਕੰਮ ਕਰਨ ਵਿੱਚ ਲੱਗਾ ਹੋਇਆ ਜੀ। ਉਹ ਵੀ ਕੋਈ ਨਾ ਕੋਈ ਦੌੜ ਭੱਜ ਕਰਦੇ ਰਹਿੰਦੇ ਆ। ਕਦੇ ਸਾਸਾਂ ਚੌਲਾਂ ਦੇ ਦਾਣੇ ਇੱਧਰੋਂ ਉੱਧਰ ਲੈ ਗਏ, ਉੱਧਰੋਂ ਉੱਧਰ ਲੈ ਗਏ। ਛੋਟੇ ਛੋਟੇ ਪੰਛੀ ਜਿਹੜੇ ਆ, ਛੋਟੇ ਛੋਟੇ ਜੀਵ ਜਿਹੜੇ ਆ, ਤਿਤਲੀਆਂ ਨੇ, ਹੋਰ ਛੋਟੇ ਛੋਟੇ ਸਾਰੇ ਦੇਖੋ ਕੰਮ ਦੇ ਵਿੱਚ ਰੱਬ ਜੀ ਨੇ ਲਾਏ ਹੋਏ ਆ ਜੀ। ਮੱਖੀਆਂ ਨੇ ਜਾਂ ਹੋਰ ਸਾਸਾਂ ਮੱਛਰ, ਜਿਹੜੇ ਛੋਟੇ ਛੋਟੇ ਕੀਟ ਨੇ, ਪੰਛੀ ਨੇ, ਸਾਰਿਆਂ ਨੂੰ ਕੋਈ ਨਾ ਕੋਈ ਕੰਮ ਰੱਬ ਜੀ ਨੇ ਦਿੱਤਾ ਹੋਇਆ ਹੈ। ਐਡੀ ਵੱਡੀ ਧਰਤੀ ਸਾਜੀ ਤੇ ਧਰਤੀ ਉੱਤੇ ਫਿਰ ਬੇਅੰਤ ਤਰ੍ਹਾਂ ਦੇ ਜੀਵ ਪੈਦਾ ਕੀਤੇ ਜੀ। ਤੇ ਉਹਨਾਂ ਜੀਆਂ ਨੂੰ ਵੀ ਫਿਰ ਖੁੱਲ੍ਹਾ ਨਹੀਂ ਛੱਡਿਆ, ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਦੇ ਵਿੱਚ ਲਾ ਦਿੱਤਾ ਹੈ ਜੀ। ਉਹ ਕਿਤੇ ਨਾ ਕਿਤੇ ਲੱਗੇ ਹੋਏ ਨੇ, ਕੋਈ ਨਾ ਕੋਈ ਦੌੜ ਭੱਜ ਆਪਣੀ ਕਰੀ ਜਾਂਦੇ ਹਨ। ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏਂਦਾ। ਇੱਕ ਗੱਲ ਮਹਾਰਾਜ ਕਹਿੰਦੇ ਚੇਤੇ ਰੱਖਿਓ, ਨਦਰ ਉਪੱਠੀ ਜੇ ਕਰੇ ਸੁਲਤਾਨਾ ਕਾਹੋਂ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਜੇ ਰੱਬ ਦੀ ਕਹਿੰਦੇ ਕਿਤੇ ਨਿਗਾਹ ਫਿਰ ਜਾਏ, ਕੋਈ ਬਹੁਤ ਵੱਡਾ ਹੰਕਾਰੀ ਬਣ ਜਾਏ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਾਧ ਸੰਗਤ ਕੂੜੇ ਦੇ ਢੇਰਾਂ ਤੋਂ ਕੱਖ ਚੁਗਣ ਵਾਸਤੇ ਵੀ ਮਜਬੂਰ ਕਰ ਦਿੰਦਾ ਹੈ। ਮਹਾਰਾਜ ਕਹਿੰਦੇ ਵੱਡੇ ਵੱਡੇ ਰਾਜਿਆਂ ਨੂੰ ਘਰਾਂ ਦੇ ਸਾਹਮਣੇ ਮੰਗਤੇ ਬਣਾ ਕਰਕੇ ਵੀ ਖੜੇ ਕਰ ਦਿੰਦਾ ਹੈ ਜੀ। ਜੇ ਮਹਾਰਾਜ ਕਹਿੰਦੇ ਪ੍ਰਮਾਤਮਾ ਚਾਹਵੇ ਤਾਂ ਇੱਦਾਂ ਵੀ ਕਰ ਸਕਦਾ ਹੈ। ਇਸ ਕਰਕੇ ਕਦੇ ਉਹਦੀ ਬੇਅੰਤ ਕੁਦਰਤ ਨੂੰ ਭੁੱਲੀਏ ਨਾ। ਹਰ ਵੇਲੇ ਗੁਰਮੁਖੋ ਗੁਰਸਿੱਖੋ ਦੇ ਚਰਨਾਂ ਵਿੱਚ ਅਰਦਾਸ ਹੀ ਕਰਦੇ ਰਹੋ। ਵੱਡੋ ਵੱਡਾ ਵੱਡ ਮੇਦਨੀ ਸਿਰੇ ਸਿਰ ਧੰਦੇ ਲਾਏਂਦਾ, ਨਦਰ ਉਪੱਠੀ ਜੇ ਕਰੇ ਸੁਲਤਾਨਾ ਕਾਹੋਂ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਇੱਕ ਤਾਂ ਮੰਗਤਾ ਹੁੰਦਾ ਵੀ ਦਰ ਦੇ ਸਾਹਮਣੇ ਜਾ ਕਰਕੇ ਆਵਾਜ਼ਾਂ ਮਾਰਦਾ, ਹੱਥ ਜੋੜਦਾ, ਉਹਨੂੰ ਕੋਈ ਰੋਟੀ ਮਿਲ ਜਾਂਦੀ ਆ, ਜਾਂ ਕੋਈ ਪੰਜ ਸੱਤ ਦਸ ਰੁਪਏ ਉਹਨੂੰ ਕੋਈ ਉਹਦੀ ਝੋਲੀ ਵਿੱਚ ਪਾ ਦਿੰਦਾ ਹੈ। ਮਹਾਰਾਜ ਕਹਿੰਦੇ ਰੱਬ ਚਾਹੇ ਤਾਂ ਮੰਗਤਿਆਂ ਨੂੰ ਵੀ ਧੱਕੇ ਮਰਵਾ ਦਿੰਦਾ ਕਈ ਵਾਰ।
ਵੀ ਦਰ ਤੇ ਆਇਆਂ ਨੂੰ ਦੇਣਾ ਵੀ ਕੁਝ ਨਹੀਂ, ਦੇਣ ਵੀ ਕੁਝ ਨਹੀਂ ਦਿੰਦਾ, ਤੇ ਮਹਾਰਾਜ ਕਹਿੰਦੇ ਉਲਟੇ ਸਾਧ ਸੰਗਤ ਧੱਕੇ ਵੀ ਮਰਵਾ ਦਿੰਦਾ ਹੈ ਜੀ। ਨਦਰੋ ਪੱਠੀ ਜੇ ਕਰੇ ਸੁਲਤਾਨਾ ਕਾਹੋਂ ਕਰਾਏਂਦਾ, ਦਰ ਮੰਗਣ ਭਿੱਖ ਨਾ ਪਾਏਂਦਾ। ਉਹ ਅਦਲਾ ਬਦਲੀ ਮਹਾਰਾਜ ਕਹਿੰਦੇ ਜਦੋਂ ਮਰਜ਼ੀ ਕਰ ਸਕਦਾ, ਇਸੇ ਕਰਕੇ ਉਹਦੇ ਹਮੇਸ਼ਾ ਭਉ ਦੇ ਵਿੱਚ ਰਹੀਏ। ਇੱਕ ਹੋਰ ਬਚਨ ਬੜਾ ਕੀਮਤੀ ਮਹਾਰਾਜ ਜੀ ਦਾ। ਦੇਖੋ, ਸ਼ੇਰ ਦਾ ਸੁਭਾਅ ਕੀ? ਮਾਸ ਖਾਣਾ। ਬਾਜ ਮਾਸ ਖਾਂਦਾ ਹੈ, ਚਰਗ ਜਿਹੜਾ ਹੈ ਉਹ ਮਾਸ ਖਾਂਦਾ ਹੈ, ਕੁਈਆਂ ਜਿਹੜੇ ਨੇ ਉਹ ਮਾਸ ਖਾਂਦੇ ਆ। ਮਹਾਰਾਜ ਜੀ ਨੇ ਸੁਭਾਵਾਂ ਦਾ ਜ਼ਿਕਰ ਕੀਤਾ ਵੀ ਇਹ ਸੁਭਾਅ ਕਦੇ ਆਪਣਾ ਤਿਆਗਦੇ ਨਹੀਂ ਹਨ। ਮਾਸ ਖਾਣ ਵਾਲੇ ਕਦੇ ਆਪਣਾ ਸੁਭਾਅ ਨਹੀਂ ਤਿਆਗਦੇ, ਤੇ ਜਿਨ੍ਹਾਂ ਨੇ ਸਾਧ ਸੰਗਤ ਜਿਹੜੇ ਸ਼ਾਕਾਹਾਰੀ ਨੇ, ਭਾਵ ਕਿ ਮਾਸ ਨਹੀਂ ਖਾਂਦੇ, ਉਹ ਵੀ ਕਦੇ ਆਪਣਾ ਸੁਭਾਅ ਨਹੀਂ ਤਿਆਗਦੇ ਹਨ। ਹੁਣ ਤੁਸੀਂ ਦੇਖੋ, ਪਸ਼ੂ ਆਪਾਂ ਘਰ ਵਿੱਚ ਰੱਖਦੇ ਹਾਂ ਜੀ, ਜੇ ਕਿਤੇ ਮਨੁੱਖ ਉਹਦੇ ਸਾਹਮਣੇ ਗਲਤੀ ਨਾਲ ਮਾਸ ਰੱਖ ਦੇਵੇ, ਪਸ਼ੂ ਨਹੀਂ ਖਾਏਗਾ, ਆਪਣਾ ਸੁਭਾਅ ਨਹੀਂ ਤਿਆਗੇਗਾ ਉਹ। ਮਹਾਰਾਜ ਕਹਿੰਦੇ ਸ਼ੇਰਾਂ ਦੇ ਸਾਹਮਣੇ ਜਾਂ ਹੋਰ ਜਿਹੜੇ ਇਦਾਂ ਦੇ ਮਾਸ ਖਾਣ ਵਾਲੇ ਨੇ, ਉਹਨਾਂ ਦੇ ਸਾਹਮਣੇ ਆਪਾਂ ਸਰੋਂ ਦੀ ਖਲ ਪਾਉਣੀ ਸ਼ੁਰੂ ਕਰ ਦਈਏ ਜਾਂ ਹਰੇ ਚਾਰੇ ਰੱਖ ਦਈਏ, ਉਹ ਨਹੀਂ ਖਾਂਦੇ ਹਨ, ਆਪਣੇ ਸੁਭਾਅ ਉਹ ਨਹੀਂ ਤਿਆਗਦੇ ਹਨ। ਪਰ ਕਹਿੰਦੇ ਰੱਬ ਚਾਹੇ ਤਾਂ ਸਾਸ ਸੁਭਾਅ ਵੀ ਕਹਿੰਦੇ ਚੇਂਜ ਕਰਵਾ ਦਿੰਦਾ ਹੈ। ਉਹ ਕਿਵੇਂ ਜੀ? ਮਹਾਰਾਜ ਉੱਥੇ ਕਹਿੰਦੇ ਆ, ਸ਼ੀਂਹਾਂ ਬਾਜਾਂ ਚਰਗਾਂ ਕੁਈਆਂ ਇਹਨਾਂ ਖਵਾਲੇ ਘਾਹ। ਰੱਬ ਚਾਹੇ ਤਾਂ ਮਾਸ ਖਾਣਿਆਂ ਨੂੰ ਘਾਹ ਖਾਣ ਵਾਸਤੇ ਮਜਬੂਰ ਕਰ ਦਿੰਦਾ ਹੈ, ਤੇ ਘਾਹ ਖਾਣ ਵਾਲੇ ਮਹਾਰਾਜ ਕਹਿੰਦੇ ਮਾਸ ਖਾਣੇ ਵਾਲੇ ਪਾਸੇ ਵੀ ਚੱਲ ਸਕਦੇ ਆ, ਜੇ ਰੱਬ ਚਾਹੇ। ਵੈਸੇ ਸੁਭਾਅ ਨਹੀਂ ਆਪਣਾ ਤਿਆਗਦੇ। ਸਾਡੀ ਸੋਚ ਮੁਤਾਬਕ ਇਹ ਕਦੇ ਆਪਣਾ ਸੁਭਾਅ ਨਹੀਂ ਤਿਆਗਦੇ, ਸ਼ੇਰ ਆਪਣਾ ਸੁਭਾਅ ਨਹੀਂ ਤਿਆਗਦਾ, ਗਊ ਆਪਣਾ ਸੁਭਾਅ ਨਹੀਂ ਤਿਆਗਦੀ।